ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ।
ਮੇਰਾ ਨਾਮ Neeraj ਸੰਧੂ ਆ, ਮੈਂ ਲੁਧਿਆਣੇ ਦਾ ਵਸਨੀਕ ਹਾਂ। ਕੁਝ ਹਾਲਾਤ ਹੀ ਇੱਦਾਂ ਦੇ ਹੋ ਗਏ ਆਹ, ਮੇਰੀ ਲੱਤ ਇਸ ਟਾਈਮ ਲੱਤ ਕੀੜੇ ਪੈ ਗਏ ਵਾ।
ਠੀਕ ਹੈ ਜੀ।
2022 ਚ ਮੇਰੇ ਘਰ ਵਾਲੀ ਦੀ ਕੈਂਸਰ ਨਾਲ ਡੈਥ ਹੋ ਗਈ, ਉਸ ਤੋਂ ਜਵਾਨ ਧੀ ਉਹ ਵਿਆਹ ਕੇ ਅਟੈਕ ਹੋ ਗਿਆ। ਮੁੰਡਾ ਨਾ ਬੋਲ ਸਕਦਾ ਨਾ ਦੇਖ ਸਕਦਾ। ਇਸ ਟਾਈਮ ਹਾਲਾਤ ਮੇਰੇ ਇਹ ਆ ਕਿ ਮੈਂ ਮੰਗ ਮੰਗ ਕੇ ਗੁਰਦੁਆਰਿਆਂ ਚੋਂ ਇਲਾਜ ਆਪਣੇ ਆਪਰੇਸ਼ਨ ਵਾਸਤੇ। ਮੈਂ ਕੁਝ ਦਿਖਾਉਣਾ ਚਾਹੁੰਦਾ ਸੰਗਤ ਨੂੰ। ਮੈਂ ਇਸ ਟਾਈਮ ਸੰਗਰੂਰ ਗੁਰਦੁਆਰੇ ਮਸਤੂਆਣਾ ਸਾਹਿਬ, ਆਹ ਦੇਖੋ, ਆਹ ਹਾਲਾਤ ਨੇ ਮੇਰੇ।
ਆਹ ਦੇਖ ਲਓ ਵੀਰੇ।
ਲੱਤ 'ਚ ਕੀੜੇ ਪੈ ਚੁੱਕੇ ਆ। ਸਵੇਰੇ ਮੇਰਾ ਆਪਰੇਸ਼ਨ ਆ, ਮੈਨੂੰ ਇਸ ਟਾਈਮ 30,000 ਰੁਪਏ ਘਟਦਾ ਮੇਰਾ ਆਪਰੇਸ਼ਨ ਵਾਸਤੇ।
ਠੀਕ ਹੈ ਜੀ।
ਇਸ ਟਾਈਮ ਮੇਰਾ ਨਾਮ Neeraj ਸੰਧੂ ਆ। ਮੇਰਾ ਗੂਗਲ ਪੇ ਨੰਬਰ 9501705959, 9501705959, Neeraj sain ਦੇ ਨਾਂ ਤੇ ਚੱਲਦਾ। ਮੈਂ ਹੱਥ ਜੋੜ ਕੇ ਸੰਗਰੂਰ ਵਾਸੀਆਂ ਦੇ ਚਰਨਾਂ 'ਚ ਅਪੀਲ ਕਰਦਾ ਕਿ ਬਸ ਮੇਰੇ ਇਸ ਨੰਬਰ ਤੇ ਮੇਰੇ ਸਿਰਫ ਇਲਾਜ ਵਾਸਤੇ ਮਦਦ ਕੀਤੀ ਜਾਵੇ। ਮੈਂ ਸਾਰੀ ਜ਼ਿੰਦਗੀ ਆਪਣੇ ਸਿੱਖ ਕੌਮ ਭੈਣ ਭਰਾਵਾਂ ਦਾ ਰਿਣੀ ਰਵਾਂਗਾ। ਮੈਂ ਸਾਰੀ ਜ਼ਿੰਦਗੀ ਤੁਹਾਡਾ, ਬਸ ਮੇਰਾ ਇਸ ਟਾਈਮ ਹਾਲਾਤ ਹੈ, ਜੇ ਫਿਰ ਆਪਰੇਸ਼ਨ ਨਾ ਹੋਇਆ ਲੱਤ ਹਾਲਾਤ ਨੇ ਤੁਹਾਡੇ ਸਾਹਮਣੇ ਹੈ।
ਆਹ ਦੇਖ ਲਓ ਵੀਰ ਜੀ ਤੁਸੀਂ। ਆਹ ਦੇਖ ਲਓ ਤੁਸੀਂ।
ਬਸ ਮੈਂ ਇਸ ਟਾਈਮ ਆਪਣੀ ਸੰਗਤ ਨੇ ਮੇਰੀ ਹਜ਼ਾਰ ਦੋ ਤਿੰਨ 2-3 ਹਜ਼ਾਰ ਦੀ ਮਦਦ ਕੀਤੀ। ਇਸ ਟਾਈਮ ਮੈਨੂੰ 27,000 ਰੁਪਇਆ ਘਟਦਾ। ਮੈਂ ਅੱਜ ਦੀ ਡੇਟ 'ਚ ਪੈਸੇ ਜਮ੍ਹਾਂ ਕਰਾਉਣੇ ਤਾਂ ਕਿ ਰੋਡ ਵਾਸਤੇ, ਬਾਕੀ ਪੈਸੇ ਹੈ ਮੇਰੇ ਕੋਲ, ਤਾਂ ਕਿ ਮੈਂ ਆਪਰੇਸ਼ਨ ਕਰਾ ਸਕਾਂ। ਇੱਕ ਗੁਰਸਿੱਖ ਵੀਰ ਫਰਿਆਦ ਆਪਣੇ ਸਿੱਖ ਭਰਾਵਾਂ ਅੱਗੇ, ਪੂਰੇ ਸਮਾਜ ਅੱਗੇ, ਗੁਰਦੁਆਰਾ ਸਾਹਿਬ ਜਿੰਨੇ ਪ੍ਰਧਾਨ ਜੀ, ਜਿੰਨੇ ਵੀ ਉਹਨਾਂ ਦਾ ਸ਼ੁਕਰਗੁਜ਼ਾਰ ਜਿਹਨਾਂ ਨੇ ਮੈਨੂੰ ਉੱਥੇ ਬਹਿਣ ਦੀ ਆਗਿਆ ਦਿੱਤੀ। ਉਹਨਾਂ ਦਾ ਸਭ ਤੋਂ ਵੱਡਾ ਪ੍ਰਧਾਨ ਜੀ ਦਾ, ਆਪਣੇ ਜਥੇਦਾਰ ਨਿਹੰਗ ਸਿੰਘ ਭਰਾਵਾਂ ਦਾ ਰਿਣੀ ਆ, ਕੋਟੀ ਕੋਟੀ ਰਿਣੀ। ਬਸ ਇਹ ਨਹੀਂ, ਮੈਂ ਹੱਥ ਜੋੜ ਕੇ ਪੈਰ ਫੜਨ ਨੂੰ ਵੀ ਤਿਆਰ ਹਾਂ ਕਿ ਮੇਰੀ ਕੋਈ ਮਦਦ ਕਰ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਮੇਰਾ ਆਪਰੇਸ਼ਨ ਹੈ। ਮੈਂ ਇੱਕ ਵਾਰ ਫਿਰ ਰਿਪੀਟ ਕਰਨ ਲੱਗਾ, ਮੇਰਾ ਗੂਗਲ ਪੇ ਨੰਬਰ 9501705959, Neeraj sain ਤੇ ਬਸ ਮੇਰੇ ਇਲਾਜ ਵਾਸਤੇ ਮਦਦ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।